ਦਕਸ਼ਣਾ ਹੁੰਦਾ ਮੈਂ Guru ਹਾਂ, ਮੈਨੂੰ ਜੋ ਦੇਣਾ ਤੁਹਾਡਾ ਧਰਮ ਹੈ, ਫਰਜ਼ ਬਣਦਾ
ਦਕਸ਼ਣ
ਉਹ ਦਕਸ਼ਣਾ। ਮੈਂ ਤੁਹਾਨੂੰ ਕੋਈ ਦਿੰਦਾ, ਉਹਦੇ ਖਜ਼ਾਨੇ 'ਚ ਕੁਛ ਲੈਣਾ, ਉਹ ਦਕਸ਼ਣਾ ਨਾ ਰੱਖ ਲਿਆ। ਜਿਹੜਾ ਗਰੀਬ ਨੂੰ ਦਿੰਦੇ ਦਾਨ ਹੈ। ਦਕਸ਼ਣਾ ਨੂੰ ਸਮਝੇ ਨਹੀਂ, ਦਕਸ਼ਣਾ ਦਾ Gurbani ਜੋ ਹੈ ਆਇਆ ਕਰਤਾ ਤੂੰ ਮੇਰਾ ਜਜਮਾਨ, ਇੱਕ ਦਖਣਾ ਤੋਪੇ ਮੰਗੂ, ਦਿਓ ਆਪਣਾ ਨਾਮ।
ਹੂੰ।
ਅਸੀਂ ਵੀ ਮੰਗੀ ਹੈ ਦਖਣਾ, ਪਰਮੇਸ਼ਰ ਤੋਂ ਮੰਗੀ। ਕਰਤੇ ਤਾਂ ਮੈਂ ਜਜਮਾਨ ਹਾਂ, ਤੂੰ ਮੈਨੂੰ ਕੀ ਦਖਣਾ ਦੇਣੀ ਹੈ ਜੇ ਨਾਮ ਦੇ, ਦਿਓ ਆਪਣਾ ਨਾਮ।
ਦਾਨਦ ਦਛਣ ਦੈ ਕੇ ਪ੍ਰਦਛਣ।
ਦੇ ਕੇ ਪ੍ਰਦਰਸ਼ਨ ਪਰਕਰਮਾ ਕਰਕੇ ਪ੍ਰਦਰਸ਼ਨ। ਪਾਲ ਮੈਂ ਕੁਮਕੁਮ ਅਛਤ ਲਾਇਓ, ਹਰੇਕ ਆਲੇ ਦੁਆਲੇ ਗੇੜਾ ਦਿੰਦਾ, ਉਹ ਟਿੱਕਾ ਲਾ ਕੇ ਚੌਲਾਂ ਦਾ ਕੇਸਰ ਦਾ ਉਹਦੇ ਮੱਥੇ ਤੇ ਲਾ ਦਿੰਦਾ। ਦੇ ਕੇ ਪ੍ਰਦਰਸ਼ਨ ਭਾਲ ਮੈਂ ਕੁਮਕੁਮ ਅਛਤ ਲਾਇਓ। ਕੁਮਕੁਮ ਕਹਿੰਦੇ ਨੇ ਚੰਦਨ ਨੂੰ, ਚੰਦਨ ਕਸਾ ਕੇ ਵਿੱਚੋਂ ਮਿਲਾ ਕੇ ਨਾ ਕੇਸਰ ਚੌਲਾਂ ਦੇ ਵਿੱਚ ਲਾ ਕੇ ਉਹ ਟਿੱਕਾ ਲਾਉਂਦੇ ਨੇ, ਲਾ ਕੇ ਫਿਰ ਚੌਲ ਲਾ ਕੇ ਟਿੱਕਾ ਲਾਉਂਦੇ ਨੇ। ਕੁਮਕੁਮ ਅਛਤ ਲਾਵਾਂ, ਅਛਤ ਚੌਲਾਂ ਨੂੰ ਕਹਿੰਦੇ ਨੇ।
ਹੋਤ ਕੋਲਾਹਲ ਦੇਵਪੁਰੀ, ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਉਹ ਤਾਂ ਕੋਲਾਹਲ ਦੇਵਪੁਰੀ, ਦੇਵਪੁਰੀ ਦੇ ਵਿੱਚ ਕੋਲਾਹਲ ਹੋ ਰਿਹਾ, ਖੁਸ਼ੀਆਂ ਹੋ ਰਹੀਆਂ ਨੇ, ਹੱਸ ਰਹੇ ਨੇ ਸਾਰੇ।
ਮਿਲ ਦੇਵ
ਜਿੱਥੇ ਸੋਗ ਪਿਆ ਹੋਇਆ ਸੀ ਨਾ, ਉੱਥੇ ਕੋਲਾਹਲ ਹੁੰਦਾ ਹੁਣ, ਖੁਸ਼ੀਆਂ ਹੋ ਰਹੀਆਂ ਨੇ।
ਮਿਲ ਦੇਵਨ ਕੇ ਕੁਲ ਮੰਗਲ ਗਾਵੈ।
ਮਿਲ ਦੇਵਨ ਕੇ ਕੁਲ ਮੰਗਲ ਗਾਵੈ, ਦੇਵਤਿਆਂ ਦੇ ਸਾਰੇ ਕੁਲ ਦੇ ਵਿੱਚ ਮੰਗਲ ਗਾ ਰਹੇ ਨੇ, ਖੁਸ਼ੀ ਦੇ ਗੀਤ ਗਾ ਰਹੇ ਨੇ।
ਦੋਹਰਾ। ਐਸੇ ਚੰਡ ਪ੍ਰਤਾਪ ਤੇ ਦੇਵਨ ਬੜਿਓ ਪ੍ਰਤਾਪ।
ਐਸੇ ਚੰਡ ਪ੍ਰਤਾਪ ਤੇ ਦੇਵਨ ਵੱਡਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੈ ਰਰੈ ਨਾਮ ਸਤ ਜਾਪ। ਦੇਖੋ ਰਰੈ ਨਾਮ ਸਤ ਜਾਪ, ਸਤ ਨਾਮ ਦਾ ਜਾਪ, ਇਹਦਾ ਮਤਲਬ ਦਸਮ ਪਾਤਸ਼ਾਹ ਦੀ ਲਿਖੀ ਹੋਈ ਹੈ। ਤੀਨ ਲੋਕ ਜੈ ਜੈ ਕਰੈ ਰਰੈ ਨਾਮ ਸਤ। ਨਾਮ ਸਤ ਕਿੱਥੇ ਹੈ? ਸਤਨਾਮ ਕਿੱਥੇ ਹੈ? ਸਤਨਾਮ Gurbani ਦਾ ਲਫ਼ਜ਼ ਵਰਤਦਾ ਇੱਥੇ। ਜਗ੍ਹਾ ਜਗ੍ਹਾ ਐਸਾ ਕੁਛ ਆਊਗਾ, ਉਹ ਐਸਾ ਕਹਿੰਦੇ ਸੀਤਾ ਜਾਂ ਜਾਂਦੀ ਸੀ ਨਾ ਰਾਵਣ ਨਾਲ, ਕਿਤੇ ਨਾ ਕਿਤੇ ਆਪਣਾ ਗਹਿਣਾ ਸੜ ਜਾਂਦੀ ਸੀ ਤਾਂ ਕਿ ਨਿਸ਼ਾਨੀ ਰਹੇ ਵੀ ਇੱਧਰ ਨੂੰ ਗਈ ਹੈ। ਉਹ ਆਪਣਾ ਸੜ ਜਾਂਦਾ, ਨਿਸ਼ਾਨੀ ਚੜ ਜਾਂਦੇ ਨੇ। ਜਾਂ ਲਿਖਦੇ ਨੇ ਸਾਰੇ Dasam Granth 'ਚ ਨਿਸ਼ਾਨੀਆਂ ਸਿੱਟੀਆਂ ਹੋਈਆਂ ਨੇ, ਉਹ ਤਾਂ ਉਹਨੂੰ ਪਤਾ ਨਹੀਂ ਜਿਹਨੂੰ ਪਛਾਣ ਹੈ ਨਿਸ਼ਾਨੀ ਕਿਹਦੀ ਹੈ। ਇਹਨਾਂ ਵਿਦਵਾਨਾਂ ਨੂੰ ਕੀ ਪਤਾ ਕੀ ਨਿਸ਼ਾਨੀ ਹੁੰਦੀ ਹੈ, ਕੀ ਸਿੱਟੀ ਦੀ ਹੁੰਦੀ ਹੈ, ਕੀ ਸੀਤਾ ਦੀ ਕੀ, ਉਹ ਸੀਤਾ ਦੀ ਉਹ ਕਹਾਣੀ ਹੈ।
ਜੀ।
ਆਹੋ, ਇਹ ਥਾਂ ਥਾਂ ਗਹਿਣੇ ਸਿੱਟੇ ਹੋਏ ਨੇ, ਹੀਰੇ ਜਵਾਹਰਾਤ ਸਿੱਟੇ ਹੋਏ ਨੇ ਥਾਂ ਥਾਂ, ਜਿਨ੍ਹਾਂ ਨੂੰ ਪਛਾਣ ਝੱਟ ਪਛਾਣ ਲੈਂਦੇ ਨੇ ਵੀ ਆਹ ਦੇਖੋ ਆਹ ਸਿੱਟਿਆ ਪਿਆ, ਇਹ ਉਹਦਾ ਹੀ ਹੈ। ਤੀਨ ਲੋਕ ਜੈ ਜੈ ਕਰੇ ਰੜੈ ਨਾਮ ਸਤ, ਸਤ ਨਾਮ ਦਾ ਜਾਪ ਕਰ ਦਿੰਦਾ।
ਜਾਪ।
ਸਤ ਨਾਮ ਦਾ ਉੱਤੇ ਕੌਣ ਜਾਪ ਕਰਦਾ ਸੀ?
ਸੱਤੇ ਹੈ। ਹਾਂਜੀ,
ਇਸੀ ਭਾਂਤ ਸੋ ਦੇਵਤਨ ਰਾਜ ਕੀਓ ਸੁਖਮਾਨ।
ਇਸੇ ਤਰ੍ਹਾਂ ਨਾਲ ਦੇਵਤਿਆਂ ਨੇ ਸੁੱਖ ਦਾ ਰਾਜ ਕੀਤਾ ਬਹੁਤ ਚਿਰ। ਬਾਹਰ ਸੁੰਭ ਨੇ ਸੁੰਭ ਦੋਏ ਦੈਂਤ ਵੱਡੇ ਬਲਵਾਨ।
ਬਹੁਤ ਦੈਂਤ ਵੱਡੇ ਬਲਵਾਨ।
ਫਿਰ ਕਹਿੰਦੇ ਦੋ ਹੋਰ ਰਾਖਸ਼ ਪੈਦਾ ਹੋ ਗਏ। ਕਿਉਂ ਦੇਵਤੇ ਜੋ ਦੇਵਤਿਆਂ ਨੇ ਸ਼ੁਰੂ ਕਰ ਲਿਆ ਨਾ ਕੰਮ, ਉਹ
ਹੂੰ।
ਭੱਜੇ ਦੇ ਰਾਖਸ਼ ਫੇਰ ਪੈਦਾ ਹੋ ਗਏ।
ਨੱਚਣ ਵਾਲਾ ਕੰਮ।
ਹਾਂ, ਉਹ ਜਿਹੜਾ ਦੇਵਤਿਆਂ ਨੇ ਸ਼ੁਰੂ ਕਰ ਲਿਆ ਨਾ ਕੰਮ, ਉਹੀ ਪੁਰਾਣਾ ਛੇਤੀ ਉਹ ਭੁੱਲ ਜਾਂਦੇ ਨੇ ਦੇਵਤੇ।
ਇੰਦਰ ਲੋਕ ਕੇ ਰਾਜ ਹਿਤ ਚੜ੍ਹ ਧਾਏ ਨਿਰਪ ਸੁੰਭ।
ਜਦੇ ਆ ਗਿਆ ਫਿਰ ਸੁੰਭ, ਇੰਦਰ ਦਾ ਇੱਧਰ ਰਾਜ ਸੀਗਾ, ਇਹ ਆਪਣੇ ਨੱਚਣ ਟੱਪਣ 'ਚ ਪੈ ਗਏ। ਅਸਲ 'ਚ ਜਿਹੜਾ ਨਾਮ ਸੱਤ ਜਾਪ ਉੱਤੋਂ ਉੱਤੋਂ ਮੂੰਹ ਨਾਲੇ ਸੀ, ਜਿਵੇਂ ਇਹ ਰਾਗੀ ਕਰਦੇ ਨੇ, ਮੂੰਹ ਨਾਲੇ ਸੀ, ਇਹ ਅੰਦਰੋਂ ਨਹੀਂ ਸੀ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ, ਬਸ ਅੰਦਰ ਕੱਚ ਪੈਦਾ ਹੋ ਗਿਆ, ਕੱਚੇ ਹੋ ਗਏ।
ਕੱਚਿਆਂ।
ਮੈਂ ਚੜ੍ਹਿਆ ਆਏ ਫਿਰ ਉਹ ਇੰਦਰ ਨੂੰ ਕਹਿੰਦਾ ਵੀ ਇੰਦਰ ਤੇ ਫੇਰ ਚੜ੍ਹਾਈ ਕਰਤੀ ਦੇਵਤਿਆਂ ਨੇ।
ਸੈਨਾ ਚੰਤਰੰਗਣ ਰਚੀ,
ਚਤੁਰੰਗਨ ਸੈਨਾ ਚਤੁਰੰਗਨ ਰਚੀ, ਚਾਰ ਪ੍ਰਕਾਰ ਦੀ ਸੈਨਾ, ਚਾਰ ਰੰਗ ਦੀ, ਉਹੀ ਪੈਦਲ, ਘੋੜੇ, ਹਾਥੀ, ਰਥ, ਚਾਰ ਰੰਗਾਂ ਦੀ ਸੈਨਾ ਰਚ ਲਈ।
ਹੱਥੀ।
ਪਾਇਕ ਰਥ ਹੈ ਕੁੰਭ।
ਪਾਇਕ ਰਥ ਹੈ ਕੁੰਭ, ਪਾਇਕ ਪੈਦਲ, ਰਥ ਹੈ ਘੋੜੇ, ਕੁੰਭ
ਹੂੰ।
ਹਾਥੀ, ਹਾਥੀ ਘੋੜੇ, ਹੈਬਰ ਗੈਬਰ ਵੀ ਆਊਗਾ ਇਹਦੇ ਨਾਲ, ਹੈਬਰ ਗੈਬਰ ਵੀ ਹੈ।
ਸਵਈਆ। ਬਾਜਤ ਡੰਕ ਪਰੀ ਧੁਨਕਾਨ, ਸੋ ਸੰਕ ਪੁਰੰਦਰ ਮੁੰਦਤ ਪੌਰੇ।
ਬਾਜਤ ਡੰਕ ਡੰਕ ਪਰੀ ਤੋਂ ਰਕਾਨ ਸੁਸੰਕ ਪੁਰੰਦਰ ਮੂਦਤ ਪੌਰੇ। ਜਿਸ ਵਕਤ ਸੁਣੀ ਨਾ ਇਹਨਾਂ ਨੇ, ਦੇਵ ਇੰਦਰ ਨੇ, ਦੇਵਤਿਆਂ ਨੇ ਦੱਸਿਆ ਆ ਕੇ ਵੀ ਬਾਹਰ ਨਗਾਰੇ ਵੱਜਦੇ ਨੇ, ਚੜ੍ਹ ਕੇ ਆਉਂਦੇ ਨੇ, ਇਹਨਾਂ ਨੂੰ ਸੁਣਾਈ ਦਿੱਤਾ। ਇਹਨਾਂ ਨੇ ਆਪਣੇ ਆਲੇ ਦੁਆਲੇ ਜਿਹੜੇ ਸ਼ਹਿਰ ਦੇ ਦਰਵਾਜ਼ੇ ਬੰਦ ਕਰਾਤੇ, ਜਿਹੜੇ ਗੇਟ ਸੀ। ਬਾਜਤ ਡੰਕ ਭਰੀ ਧੁਨ ਕਾਨ ਸੁਸੰਕ, ਸ਼ੰਕਾ ਪੈ ਗਈ ਵੀ ਚੜੇ ਆਉਂਦੇ ਨੇ, ਦੂਰੋਂ ਦਿਖੇ ਨਹੀਂ ਬਈ ਉਹੀ ਚੜੇ ਆਉਂਦੇ ਹੋਣੇ ਨੇ।
ਪੁਰੰਦਰ
ਪੁਰੰਦਰ ਕਹਿੰਦੇ ਨੇ ਇਹਨੂੰ ਇਹਨੂੰ ਆਪਣੇ ਇੰਦਰ ਨੂੰ, ਉਹਨੇ ਹੁਕਮ ਦੇ ਦਿੱਤਾ ਮੂੰਹ ਦੇ ਪੌਰੇ ਸਾਰੇ ਗੇਟ ਬੰਦ ਕਰ ਦੋ। ਜਿਵੇਂ ਕਿਲੇ ਦੇ ਗੇਟ ਕੋ ਬੰਦ ਕਰ ਲੈਂਦਾ, ਸ਼ਹਿਰਾਂ ਦੇ ਵੱਡੇ ਵੱਡੇ ਗੇਟ ਹੁੰਦੇ ਬੰਦ ਹੋ ਗਏ। ਮੂੰਹ ਦੇ ਪੌਰੇ ਸੂਰਮੇ ਨਾਏ ਰਹੀ ਦੁੱਤ ਦੇਖ ਕੇ, ਸੂਰਮੇ ਨਾਏ ਰਹੀ ਦੁੱਤ ਦੇਖ ਕੇ, ਜੁੱਧ ਕੋ ਦੈਂਤ ਭਏ ਕਠੋਰੇ।
ਦੁੱਤ ਦੇਖ ਕੇ
ਬਸ ਅੰਦਰ ਸੱਚ ਨਹੀਂ ਸੀ ਨਾ, ਮੂੰਹ ਦਾ ਜਿਹੜਾ ਰੰਗ ਉੜ ਗਿਆ, ਫਿੱਕਾ ਪੈ ਗਿਆ, ਹਿੰਮਤ ਹੀ ਨਹੀਂ ਰਹੀ ਗਾਹਾਂ ਚਰਚਾ ਕਰਨ ਦੀ। ਸੂਰਮੇ ਜਿਹੜੇ ਆਪਣੇ ਆਪ ਨੂੰ ਸਮਝਦੇ ਤੇ ਹਿੰਮਤ ਨਹੀਂ ਰਹੀ ਦੇਖ ਕੇ ਵੀ ਹੁਣ ਕੀ ਕਰਾਂਗੇ, ਚਰਚਾ ਕੌਣ ਕਰੂ ਇਹਨਾਂ ਨਾਲ, ਦਰਵਾਜ਼ੇ ਬੰਦ ਕਰ ਲਓ।
ਕਾਂਪ ਸਮੁੰਦਰ ਉਠੇ ਸਗਰੇ।
ਨਾ ਸੂਰਮੇ ਨਾਹੇ ਰਹੀ ਦੁੱਤ ਦੇਖ ਕੇ, ਦੁੱਤ ਹਿੰਮਤ ਨਹੀਂ ਰਹੀ ਚਰਚਾ ਦੀ, ਹਿੰਮਤ ਕਾਹਦੇ ਨਾਲ ਹੁੰਦੀ? ਉਹ ਪੈ ਤਾਂ ਪੁੱਠੇ ਕੰਮ ਗਏ, ਤੂੰ ਤਾਂ ਨਾਚ ਦੇਖਣ ਜੇ ਲੱਗ ਗਿਆ, ਕਾਹਦੇ ਰਹਿੰਦੀ ਚਰਚਾ? ਇਹ ਵੀ ਗੁਰੂ ਮਤਲਬ ਅਕਾਲੀ ਦਲ ਦੀਆਂ ਸਟੇਜਾਂ ਤੇ ਕੁੜੀਆਂ ਨਚਾਉਂਦੇ ਨੇ ਹੁਣ, ਇਹ ਵੀ ਉਹੀ ਕੰਮ ਕਰਦੇ ਨੇ, ਨਵਾਂ ਕੰਮ ਸ਼ੁਰੂ ਕਰਤਾ ਇਹਨਾਂ ਨੇ ਵੀ। ਆਹੋ ਹਾਲ ਹੋਇਆ ਹੋਇਆ ਇਹਨਾਂ ਦਾ, ਇਹ ਹਾਲ ਹੋਇਆ ਚੜ੍ਹਾਈ ਵੀ ਤੁਹਾਡੇ ਤੇ ਹੋ ਗਈ, ਹੁਣ ਤਗੜੇ ਹੋ ਜਾਓ। ਸੂਰਮੇ ਨਾਹੇ ਰਹੀ ਦੁੱਤ ਦੇਖ ਕੇ, ਜੁੱਧ ਮੈਂ ਦੈਂਤ ਪਏ ਕਠੋਰੇ, ਦੁੱਧ ਦੈਂਤ ਇਕੱਠੇ ਹੋ ਗਏ ਸਾਰੇ, ਉਹ ਇਕੱਠੇ ਨੇ ਹੋ ਕੇ ਆ ਗਏ।
ਕਾਂਪ ਸਮੁੰਦਰ ਉਠੇ ਸਗਰੇ,
ਜਿਹੜੇ ਬੜੇ ਬੜੇ ਸਮੁੰਦਰ ਤੇ ਨਾ ਗਿਆਨ ਦੇ, ਇਹਨਾਂ ਦੇ ਗਿਆਨ ਦੇ ਸਮੁੰਦਰ ਕਹਾਉਂਦੇ ਤੇ ਜਿਹੜੇ ਡੇਰੇ ਨੇ ਬਣੇ ਹੋਏ ਵਿਦਵਾਨ ਨੇ ਬੜੇ, ਸਮੁੰਦਰ ਵਰਗਾ ਬਿਆਨ ਹੈ, ਕੰਬਣ ਲੱਗ ਗਏ ਕੰਬਣ। ਕਾਂਪ ਸਮੁੰਦਰ ਉਠੇ ਸਗਰੇ, ਬਹੁ ਭਾਰ ਭਈ ਤਰਣੀ ਗਤ ਔਰੇ।
ਬਹੁ ਭਾਰ ਪਈ ਧਰਨ।
ਹਿਰਦਿਆਂ ਦੇ ਉੱਤੇ ਇੰਨਾ ਭਾਰ ਪਿਆ, ਹਿਰਦਿਆਂ ਦੀ ਜਿਹੜੀ ਗਤੀ ਸੀ ਨਾ ਦਿਲ ਦੀ, ਹਾਰਟ ਦੀ, ਉਹ ਗਤੀ ਹੋ ਰਹੀ ਹੋ ਗਈ, ਹਾਰਟ ਅਟੈਕ ਹੋਣ ਨੂੰ ਹੋ ਗਏ ਤਿਆਰ।
ਮੇਰ ਹਲਿਓ ਦਹਿਲਿਓ ਸੁਰਲੋਕ, ਜਬੇ ਦਲ ਸੁੰਭ ਨਸੁੰਭ ਕੇ ਦੌਰੇ।
ਸੁਮੇਰ ਪਰਬਤ ਵੀ ਹਿੱਲ ਗਿਆ ਸ਼ਿਵਜੀ ਵਾਲਾ, ਦਹਿਲਿਓ ਸੁਰਲੋਕ, ਦੇਵਤਿਆਂ ਦਾ ਲੋਕ, ਇੰਦਰ ਲੋਕ ਸਾਰਾ ਦਹਿਲ ਗਿਆ। ਜਬ ਦਲ ਸੁੰਭ ਨਸੁੰਭ ਕੇ ਦੌੜੇ, ਇਹ ਸਾਰੇ ਦਹਿਲ ਗਏ ਵੀ ਚਰਚਾ ਹੁਣ ਕੌਣ ਕਰੂਗਾ?